ਕੰਗਰਸੀ ਆਗੂ ਅਤੇ ਹਲਕਾ ਪਲਾਟ ਤੋਂ ਐਮਐਲਏ ਸੁਖਪਾਲ ਸਿੰਘ ਖੈਰਾ ਹੋਏ ਲਾਈਵ ਸੀਐਮ ਮਾਨ ਨੂੰ ਪ੍ਰਸਾਦਿਤ ਕੀ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੁਰਾਣੀਆਂ ਕਹਾਣੀਆਂ ਸੁਣਾ ਕਸੇ ਤੰਜ ਸੁਣੋ ਕੀ ਕੁਝ ਕਿਹਾ ਭਗਵੰਤ ਮਾਨ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਨੇ ਦੋਸਤੋ ਆਪਾਂ ਨੇ ਭਗਵੰਤ ਮਾਨ ਨੂੰ ਰੋਜ਼ ਕਹਾਣੀਆਂ ਸੁਣਾਉਂਦੇ ਚੁਟਕਲੇ ਸੁਣਾਉਂਦੇ ਆਪਣੇ ਵਿਰੋਧੀਆਂ ਦੀ ਬੇਇੱਜ਼ਤੀ ਕਰਦੇ ਸੁਣਿਆ ਮੈਂ ਸੋਚਿਆ ਕਿ ਇਹਨੂੰ ਵੀ ਇੱਕ ਇਹਦੇ ਲਹਿਜੇ ਵਿੱਚ ਕਹਾਣੀ ਸੁਣਾ ਕੇ ਜਵਾਬ ਦਿੱਤਾ ਜਾਵੇ ਕਹਾਣੀ ਹੈ ਨਸਲੀ ਤੇ ਨਕਲੀ ਬਾਰੇ ਜਾਂ ਇਦਾਂ ਕਹਿ ਲਓ ਅਸਲੀ ਤੇ ਨਕਲੀ ਬਾਰੇ ਇੱਕ ਰਾਜਾ ਸੀਗਾ ਉਹਦੇ ਦਰਬਾਰ 'ਚ ਇੱਕ ਦਿਨ ਇੱਕ ਵਿਅਕਤੀ ਪੇਸ਼ ਹੁੰਦਾ ਬੜਾ ਪੜਿਆ ਲਿਖਿਆ ਸੀ ਬੜੀਆਂ ਡਿਗਰੀਆਂ ਸੀ ਬੜਾ ਮਾਹਰ ਸੀਗਾ ਉਹਨੇ ਰਾਜੇ ਦੇ ਦਰਬਾਰ 'ਚ ਆਣ ਕੇ ਨੌਕਰੀ ਮੰਗੀ ਤੇ ਰਾਜੇ ਨੇ ਕਿਹਾ ਕਿ ਹਾਂ ਨੌਕਰੀ ਤਾਂ ਤੈਨੂੰ ਦੇ ਦੇਾਂਗੇ ਲੇਕਿਨ ਦੇਾਂਗੇ ਤੈਨੂੰ ਘੋੜਿਆਂ ਦੇ ਤਬੇਲੇ ਵਿੱਚ ਉਹ ਵਿਚਾਰਾ ਬੜਾ ਨਿਰਾਸ਼ ਹੋਇਆ ਪਰ ਕਿਉਂਕਿ ਉਹਨੂੰ ਲੋੜ ਸੀ ਨੌਕਰੀ ਦੀ ਇਸ ਕਰਕੇ ਉਹਨੇ ਕਿਹਾ ਚੰਗਾ ਠੀਕ ਹੈ ਮੈਂ ਤਬੇਲੇ 'ਚ ਹੀ ਨੌਕਰੀ ਕਰ ਲੈਣਾ ਚਾਰ ਕਿ ਦਿਨ ਨੌਕਰੀ ਕਰਨ ਤੋਂ ਬਾਅਦ ਤਬੇਲੇ 'ਚ ਉਹ ਫਿਰ ਇੱਕ ਦਿਨ ਰਾਜੇ ਦੇ ਦਰਬਾਰ ਚ ਪੇਸ਼ ਹੋਇਆ ਕਹਿੰਦਾ ਜੀ ਮੈਂ ਇੱਕ ਭਵਿੱਖਬਾਣੀ ਕਰਨਾ ਚਾਹੁੰਦਾ ਤੁਹਾਡੇ ਤਵੇਲੇ ਬਾਰੇ ਤੇ ਰਾਜੇ ਨੇ ਕਿਹਾ ਠੀਕ ਆ ਦੱਸ ਕੀ ਕਹਿਣਾ ਚਾਹੁੰਦਾ ਉਹ ਕਹਿੰਦਾ ਜਿਹੜਾ ਤੁਹਾਡਾ ਸਭ ਤੋਂ ਮਹਿੰਗਾ ਘੋੜਾ ਨਾ ਤੁਸੀਂ ਖਰੀਦਿਆ ਇਹ ਨਸਲੀ ਨਹੀਂਗਾ ਇਹ ਨਕਲੀ ਘੋੜਾ ਵਾ ਰਾਜਾ ਬੜਾ ਹੈਰਾਨ ਹੋਇਆ ਹੱਥਾਂ ਪੈਰਾਂ ਦੀ ਪੈ ਗਈ ਕਿ ਮੈਂ ਤਾਂ ਇੰਨੇ ਪੈਸੇ ਖਰਚ ਕੇ ਤੇ ਇੰਨਾ ਮਹਿੰਗਾ ਘੋੜਾ ਖਰੀਦਿਆ ਤੇ ਇਹ ਬੰਦਾ ਕਹੀ ਜਾਂਦਾ ਕਿ ਇਹ ਨਕਲੀ ਘੋੜਾ ਵਾ ਕਹਿੰਦਾ ਕਿਵੇਂ ਤੂੰ ਸਾਬਤ ਕੀਤਾ ਕਿ ਨਕਲੀ ਹੈ ਕਹਿੰਦਾ ਤੁਸੀਂ ਇਹਨਾਂ ਦੇ ਖਰੀਦਾਰ ਨੂੰ ਬੁਲਾ ਸਕਦੇ ਹੋ ਜਿੱਥੋਂ ਤੁਸੀਂ ਖਰੀਦਿਆ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੀ ਨਿਸ਼ਾਨੀ ਇਹ ਪਾਈ ਗਈ ਕਿ ਜਦੋਂ ਇਹਨੂੰ ਅਸੀਂ ਖੁਰਾਕ ਪਾਉਨੇ ਆ ਪੱਠੇ ਪਾਉਨੇ ਆ ਇਹ ਤਾਂ ਚੱਕ ਕੇ ਸਿਰ ਜਿਹੜਾ ਹੈ ਆਪਣੇ ਪੱਠੇ ਖਾਂਦਾ ਵਾ ਇਹ ਨਸਲੀ ਨਹੀਂਗਾ ਇਹ ਨਕਲੀਆ ਜਦੋਂ ਮਾਲਕ ਨੂੰ ਬੁਲਾਇਆ ਗਿਆ ਉਹਨੇ ਕਿਹਾ ਬਿਲਕੁਲ ਠੀਕ ਹੈ ਜੀ ਰਾਜਾ ਸਾਹਿਬ ਇਹਦੀ ਗੱਲ ਠੀਕ ਆ ਇਹ ਘੋੜਾ ਅਸਲ ਵਿੱਚ ਪੈਦਾ ਤਾਂ نسل ਦੇ ਘਰ ਹੋਇਆ ਸੀਗਾ ਲੇਕਿਨ ਇਹਦੇ ਪੈਦਾ ਹੁੰਦੇ ਹੀ ਇਹਦੀ ਮਾਂ ਮਰ ਗਈ ਘੋੜੀ ਫਿਰ ਅਸੀਂ ਇਹਨੂੰ ਗਧੇ ਦਾ ਦੁੱਧ ਪਲਾ ਪਲਾਇਆ ਸੀਗਾ ਜਦੋਂ ਅਸੀਂ ਗਧੇ ਦਾ ਦੁੱਧ ਦੁੱਧ ਪਲਾਇਆ ਤੇ ਇਹ ਗਧਿਆਰਗੀਆਂ ਹਰਕਤਾਂ ਜਿਹੜੀਆਂ ਕਰਦਾ ਇਸ ਕਰਕੇ ਇਹ ਨਸਲੀ ਨਹੀਂਗਾ ਰਾਜਾ ਖੁਸ਼ ਹੋਇਆ ਉਹਨੇ ਕਿਹਾ ਕਿ ਹਾਂ ਮੇਰੀ ਅਸਤਬਲ ਬਾਰੇ ਮੇਰੇ ਤਵੇਲੇ ਬਾਰੇ ਇਹਨੇ ਗੱਲ ਕੀਤੀ ਆ ਤੇ ਉਹਨੂੰ ਇਨਾਮ ਵਜੋਂ ਉਹਨੇ ਕਿਹਾ ਜੀ ਐਂ ਕਰੋ ਉਹਨੂੰ ਦੋ ਬੋਰੀਆਂ ਕਣਕ ਦੇ ਦਿਓ ਇਹਨੂੰ ਦੋ ਕੁਇੰਟਲ ਗੁੜ ਦੇ ਦਿਓ ਇਹਨੂੰ ਇੰਨੇ ਸ਼ੱਕਰ ਦੇ ਦਿਓ ਇਹ ਜਿਹੜਾ ਪੜਿਆ ਲਿਖਿਆ ਬੰਦਾ ਸੀਗਾ ਬੜਾ ਹੈਰਾਨ ਹੋਇਆ ਕਿ ਮੈਂ ਰਾਜਾ ਨੂੰ ਇੱਡੀ ਅੱਛੀ ਗੱਲ ਦੱਸੀ ਇਹਦਾ ਮਤਲਬ ਲੱਖਾਂ ਰੁਪਏ ਦਾ ਮੈਂ ਇਹਦਾ ਫਾਇਦਾ ਕੀਤਾ ਤੇ ਇਹਨੇ ਮੈਨੂੰ ਗੁੜ ਦੇ ਕੇ ਤੋਰ ਦਿੱਤਾ ਉਨੇ ਕਹ ਚਲ ਕੋਈ ਗਲੀ ਮੈਂ ਆਪਣੀ ਨੌਕਰੀ ਕਰਨੀ ਮੈਂ ਲਾਚਾਰ ਆ ਬੇਬਸ ਆ ਉਹ ਨੌਕਰੀ ਕਰਦਾ ਰਿਹਾ ਚਾਰ ਪੰਜ ਦਿਨ ਬਾਅਦ ਉਹ ਫਿਰ ਪੇਸ਼ ਹੋਇਆ ਰਾਜੇ ਦੇ ਦਰਬਾਰ ਚ ਕਹਿੰਦਾ ਜੇ ਇੱਕ ਹੋਰ ਭਵਿਕ ਪਾਣੀ ਕਰਨੀ ਆ ਰਾਜਾ ਕਹਿੰਦਾ ਕਰ ਉਹ ਕਹਿੰਦਾ ਜਿਹੜੀ ਤੁਹਾਡੀ ਰਾਣੀ ਆ ਨਾ ਇਹ ਵੀ ਨਸਲੀ ਨਹੀਂਗੀ ਇਹ ਨਕਲੀ ਆ ਹੁਣ ਰਾਜੇ ਨੂੰ ਥੋੜਾ ਗੁੱਸਾ ਆਇਆ ਉਹਨੇ ਕਿਹਾ ਕਿ ਤੂੰ ਐਵੇਂ ਕਿਵੇਂ ਕਹਿ ਸਕਦਾ ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਤੁਸੀਂ ਇਹਨੂੰ ਪ੍ਰਸ਼ਾਦਾ ਦਿੰਨੇ ਹੋ ਰੋਟੀ ਦਿੰਨੇ ਹੋ ਇਹਦੇ ਥਾਲ ਵਿੱਚ ਇਹ ਤੁਹਾਡਾ ਤੁਹਾਡੀ ਦਿੱਤੀ ਹੋਈ ਰੋਟੀ ਪੜੋਸੀ ਹੋਈ ਆਪਣੇ ਕਮਰੇ ਚ ਜਾ ਕੇ ਇੱਕ ਬੁਰਕੀ ਇੱਥੇ ਸੁੱਟ ਦਿੰਦੀ ਐ ਕ ਇੱਥੇ ਸੁੱਟ ਦਿੰਦੀ ਐ ਕ ਇੱਥੇ ਸੁੱਟ ਦਿੰਦੀ ਆ ਤੇ ਫਿਰ ਇਹ ਰੋਟੀ ਆਪਣੀ ਖਾਂਦੀ ਆ ਇਹਦੀ ਖਾਣੀ ਪੀਣੀ ਤੋਂ ਇਹਦੇ ਉੱਠਣ ਬੈਠਣ ਤੋਂ ਮੈਂ ਅੰਦਾਜ਼ਾ ਲਾਇਆ ਕਿ ਇਹ ਤੁਹਾਡੀ ਰਾਣੀ ਜਿਹੜੀ ਐ ਨਕਲੀ ਆ ਇਹ ਨਸਲੀ ਨਹੀਂ ਗੀ ਉਹਨੇ ਆਪਣੇ ਰਾਣੀ ਦੇ ਮਾਪਿਆਂ ਨੂੰ ਸੱਦ ਲਿਆ ਕਿ ਤੁਸੀਂ ਆਹ ਜਿਹੜੀ ਰਾਣੀ ਮੈਨੂੰ ਵਿਆਹੀ ਆ ਇਹ ਤਾਂ ਨਕਲੀ ਆ ਉਹ ਕਹਿੰਦੇ ਹਾਂ ਇਹ ਗੱਲ ਠੀਕ ਐ ਇਹਦੀ ਕਿਉਂਕਿ ਜਿਹੜਾ ਜਿੱਦਣ ਸਾਡੇ ਘਰ ਲੜਕੀ ਪੈਦਾ ਹੋਈ ਸੀ ਉਸੇ ਦਿਨ ਮਰ ਗਈ ਸੀਗੀ ਤੇ ਸਾਡੇ ਗਲੀ ਦੇ ਵਿੱਚ ਪਰੇ ਦੂਰ ਇੱਕ ਮੰਗਤਿਆਂ ਦੇ ਘਰ ਕੁੜੀ ਪੈਦਾ ਹੋਈ ਸੀ ਤੇ ਅਸੀਂ ਉਸ ਲੜਕੀ ਨੂੰ ਅਡਾਪਟ ਕਰਕੇ ਪਾਲਿਆ ਤੇ ਅਸੀਂ ਸੋਚਿਆ ਕਿ ਜੇ ਰਾਜੇ ਦੇ ਘਰੋਂ ਰਿਸ਼ਤਾ ਹੁੰਦਾ ਤੇ ਅਸੀਂ ਇਸ ਇਹਦੇ ਨਾਲ ਚੰਗਾ ਸਾਡੇ ਵਾਸਤੇ ਕੀ ਹੋਵੇਗਾ ਅਸੀਂ ਇਹਦਾ ਰਿਸ਼ਤਾ ਤੁਹਾਡੇ ਘਰ ਕਰਤਾ ਰਾਜਾ ਖੁਸ਼ ਵੀ ਹੋਇਆ ਤੇ ਥੋੜਾ ਹੈਰਾਨ ਵੀ ਹੋਇਆ ਉਹਨੇ ਫਿਰ ਉਹਨਾਂ ਨੂੰ ਕਿਹਾ ਕਿ ਇਹਨੂੰ ਐ ਕਰੋ ਵੀ ਹੁਣ 20 ਬੋਰੀਆਂ ਕਣਕ ਦੇ ਦਿਓ ਐਨੇ ਕੁਇੰਟਲ ਗੁੜ ਦੇ ਦਿਓ ਐਨੀ ਕੇ ਨੂੰ ਖੰਡ ਦੇ ਦਿਓ ਤੇ ਉਹਨੂੰ ਤੁਰ ਦਿੱਤਾ ਉਹ ਵਿਚਾਰਾ ਫਿਰ ਬੜਾ ਹਤਾਸ਼ ਹੋਇਆ ਉਹਨੇ ਕਿਹਾ ਚੰਗੀ ਮੈਨੂੰ ਚੰਗਾ ਇਨਾਮ ਦੇ ਰਿਹਾ ਇਹ ਰਾਜਾ ਇੰਨੀਆਂ ਵੱਡੀਆਂ ਭੁੱਖ ਪਾਣੀਆ ਕਰ ਰਹੀਆਂ ਪੰਜ ਸੱਤ ਦਿਨ ਠਹਿਰ ਕੇ ਉਹ ਰਾਜੇ ਦੇ ਦਰਬਾਰ ਚ ਫਿਰ ਪੇਸ਼ ਹੋਇਆ ਦਰਬਾਰਪੁਰਨ ਲੱਗਾ ਹੋਇਆ ਸੀ ਰਾਜੇ ਨੂੰ ਕਹਿੰਦਾ ਜੀ ਕਿ ਮੈਂ ਇੱਕ ਭੁੱਖ ਪਾਣੀ ਕਰਨੀ ਆ ਪਰ ਤੁਹਾਨੂੰ ਪਹਿਲਾਂ ਲਿਖ ਕੇ ਦੇਣਾ ਪਵੇਗਾ ਕਿ ਤੁਸੀਂ ਮੈਨੂੰ ਮਾਰੋਗੇ ਨਹੀਂ ਤੁਸੀਂ ਮੇਰਾ ਜਾਨੀ ਮਾਲੀ ਕਿਸ ਜਾਨੀ ਨੁਕਸਾਨ ਨਹੀਂ ਕਰੋਗੇ ਉਹ ਕਹਿੰਦਾ ਠੀਕ ਹੈ ਮੈਂ ਲਿਖ ਕੇ ਦਿੱਤਾ ਉਹ ਕਹਿੰਦਾ ਜੀ ਗੱਲ ਅਸਲ ਚ ਇਹ ਆ ਕਿ ਪਹਿਲਾਂ ਮੈਂ ਭੁੱਖ ਪਾਣੀ ਤੁਹਾਡੇ ਘੋੜੇ ਬਾਰੇ ਘੋੜੀ ਬਾਰੇ ਕੀਤੀ ਉਹ ਨਕਲੀ ਨਿਕਲੀ ਫਿਰ ਮੈਂ ਤੁਹਾਡੀ ਰਾਣੀ ਬਾਰੇ ਕੀਤੀ ਉਹ ਨਕਲੀ ਨਿਕਲੀ ਅਸਲ ਚ ਮੈਂ ਅੱਜ ਕਹਿਣਾ ਚਾਹੁੰਨਾ ਕਿ ਤੁਸੀਂ ਜਿਹੜੇ ਰਾਜੇ ਬੈਠੇ ਹੋ ਤੁਸੀਂ ਵੀ ਨਸਲ ਹੀ ਨਹੀਂਗੇ ਤੁਸੀਂ ਵੀ ਨਕਲੀ ਰਾਜੇ ਹੋ ਹੁਣ ਰਾਜਾ ਬੁੰਦਲ ਗਿਆ ਗੁੱਸੇ ਚ ਆ ਗਿਆ ਤੈਸ ਚ ਆ ਗਿਆ ਉਹਨੇ ਕਿਹਾ ਕਿ ਹੋ ਹੀ ਨਹੀਂ ਸਕਦਾ ਤੇ ਫਿਰ ਜਦੋਂ ਉਹਨੇ ਆਪਣਾ ਪਛੋਕੜ ਪੂਰਾ ਫਰੋਲਿਆ ਪਤਾ ਲਿਆ ਉਹ ਕਹਿੰਦੇ ਕਿ ਇਹਦੇ ਘਰ ਰਾਜੇ ਦੇ ਘਰ ਤਾਂ ਕੋਈ ਬੱਚਾ ਪੈਦਾ ਹੀ ਨਹੀਂ ਸਿਉ ਹੋਇਆ ਇਹਨਾਂ ਨੇ ਇੱਕ ਹਲਵਾਈ ਦਾ ਨਿਆਣਾ ਇਹ ਘਲਵਾਈ ਦਾ ਬੱਚਾ ਉਹਨੂੰ ਇਹਦੇ ਮਾਪਿਓ ਨੇ ਪਾਲਿਆ ਪੜੋਸਿਆ ਤੇ ਇਸ ਨੂੰ ਰਾਜੇ ਦਾ ਔਦਾ ਮਿਲ ਗਿਆ ਤੇ ਰਾਜਾ ਬੜਾ ਹੈਰਾਨ ਹੋਇਆ ਉਹ ਕਹਿੰਦਾ ਜੀ ਇਹ ਤੂੰ ਕਿਵੇਂ ਕਹਿ ਸਕਦਾ ਵਾ ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਮੈਂ ਤੁਹਾਡੇ ਦਰਬਾਰ ਚ ਆਣ ਕੇ ਭਿਕਵਾਨੀਆਂ ਕਰਦਾ ਸੀ ਤੁਹਾਡੇ ਘੋੜੇ ਬਾਰੇ ਕੀਤੀ ਤੁਹਾਡੀ ਰਾਣੀ ਬਾਰੇ ਕੀਤੀ ਤੁਸੀਂ ਮੈਨੂੰ ਇਨਾਮ ਦਿੱਤਾ ਕੋਈ ਗੋੜ ਦੇ ਦਿੱਤਾ ਕੋਈ ਖੰਡ ਦੇ ਦਿੱਤੀ ਕੋਈ ਕਣਕ ਦੇ ਦਿੱਤੀ 10-20 ਬੂਰੇ ਤੇ ਮੈਂ ਉੱਥੋਂ ਅੰਦਾਜ਼ਾ ਲਾਇਆ ਕਿ ਇਹ ਰਾਜਾ ਵੀ ਨਸਲੀ ਨਹੀਂਗਾ ਕਹਿੰਦਾ ਤੁਹਾਡਾ ਫਰਜ਼ ਬਣਦਾ ਸੀ ਜਦੋਂ ਤੁਹਾਡੇ ਦਰਬਾਰ 'ਚ ਇਦਾਂ ਦੀ ਕੋਈ ਭੁਖਵਾਣੀ ਕਰ ਰਿਹਾ ਸੱਚ ਦਾ ਪਰਦਾ ਫਾਸ਼ ਕਰ ਰਿਹਾ ਤੇ ਤੁਹਾਡਾ ਫਰਜ਼ ਬਣਦਾ ਸੀ ਮੈਨੂੰ ਕੋਈ 1000 ਏਕੜ ਦੀ ਕੋਈ ਵਜ਼ੀਰ ਦਿੰਦੇ ਜਾਂ ਕੋ ਮੈਨੂੰ ਵਜ਼ੀਰ ਬਣਾ ਦਿੰਦੇ ਆਪਣੇ ਉਹਦੇ ਵਿੱਚ ਜਾਂ ਮੈਨੂੰ ਕੋਈ ਮਾਨ ਸਤਕਾਰ ਵਜੋਂ ਕੋਈ ਤੁਸੀਂ ਸੋਨਾ ਚਾਂਦੀ ਕੋ ਇਦਾਂ ਦੇ ਜੇਵਰ ਦਿੰਦੇ ਤਾਂ ਫਿਰ ਮੈਂ ਸਮਝਦਾ ਕਿ ਇਹ ਵਾਕਈ ਰਾਜਾ ਕਹਿੰਦਾ ਉੱਥੋਂ ਮੈਂ ਅੰਦਾਜ਼ਾ ਲਾਇਆ ਕਿ ਰਾਜਾ ਵੀ ਨਸਲੀ ਨਹੀਂਗਾ ਨਕਲੀ ਹੈ ਔਰ ਅੱਗੇ ਉਹਨੇ ਕਹਾਣੀ ਇੱਕ ਹੋਰ ਅੱਛੀ ਸੁਣਾਈ ਉਹ ਕਹਿੰਦਾ ਨਸਲੀ ਕੌਣ ਹੁੰਦੇ ਨੇ ਫਿਰ ਰਾਜੇ ਨੇ ਪੁੱਛਿਆ ਕਿ ਨਸਲੀ ਕਿੱਦਾਂ ਤੂੰ ਕਰੇਂਗਾ ਸਾਬਤ ਨਸਲੀ ਕੌਣ ਆ ਉਹ ਕਹਿੰਦਾ ਨਸਲੀ ਸਿਗਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਕਹਿੰਦਾ ਉਹਦੇ ਦਰਬਾਰ ਚ ਇੱਕ ਵਾਰ ਇੱਕ ਆਦਮੀ ਪੇਸ਼ ਹੋਇਆ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਜਲਾਉ ਦੇਖ ਕੇ ਤੇ ਉਹਨੇ ਉਹਨੂੰ ਇੱਕ ਸਵਾਲ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਜਿਹੜਾ ਕੋਹੀਨੂਰ ਤੁਸੀਂ ਆਪਣੇ ਡੋਲੇ ਤੇ ਬੰਨਿਆ ਇੱਥੇ ਇਹ ਅਸਲ ਵਿੱਚ ਤੁਹਾਡੇ ਮੱਥੇ ਤੇ ਹੋਣਾ ਚਾਹੀਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਬਹੁਤ ਫਰਾਕਦਿਲ ਤੇ ਬੜਾ ਅੱਛਾ ਇਨਸਾਨ ਸੀਗਾ ਇਨਸਾਫ ਪਸੰਦ ਉਹ ਕਹਿੰਦਾ ਮੱਥੇ ਤੇ ਉਹ ਲੋਕ ਬਣਦੇ ਨੇ ਜਿਹੜੇ ਮੱਥੇ ਰਗੜ ਰਗੜ ਕੇ ਕੋਈ ਚੀਜ਼ ਹਾਸਲ ਕਰਦੇ ਨੇ ਕਹਿੰਦਾ ਮੈਂ ਡੋਲੇ ਦੇ ਜ਼ੋਰ ਤੇ ਇਹ ਕੋਹੀਨੂਰ ਹਾਸਲ ਕੀਤਾ ਇਸ ਕਰਕੇ ਉਹਨੂੰ ਡੋਲੇ ਤੇ ਬੰਨਿਆ ਮੇਰੇ ਵੀਰੋ ਹੁਣੇ ਕਹਾਣੀ ਪੂਰੀ ਟੁੱਕਦੀ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਭਗਵੰਤ ਮਾਨ ਤੇ ਅਸਲ 'ਚ ਇਹ ਅਸਲੀ ਨਹੀਂਗੇ ਇਹ ਨਸਲੀ ਨਹੀਂਗੇ ਇਹ ਨਕਲੀ ਨੇ ਇਹਨਾਂ ਦੀ ਗੱਲਾਂ ਦੇਖੋ ਕੀ ਕੀਤਾ ਸੀ ਅਗਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਇਹ ਇੰਨੇ ਹੌਲੇ ਸੀਗੇ ਕਿ ਇਹਨਾਂ ਨੂੰ 1000 ਗੱਨਮਣ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ 100-100 ਗੱਡੀਆਂ ਦਾ ਕਾਫਲਾ ਚੱਲਣਾ ਚਾਹੀਦਾ ਇਹਨਾਂ ਵਾਸਤੇ ਹੈਲੀਕਾਪਟਰ ਤੇ ਜਹਾਜ਼ ਬਹੁਤ ਵੱਡੀ ਚੀਜ਼ ਆ ਵਿੱਚ ਇਹਨਾਂ ਦੇ ਜਿਹੜੇ ਆਕਾ ਨੇ ਸਾਰੇ ਫਿਰ ਇਹ ਕਹਿੰਦੇ ਸੀ ਅਸੀਂ ਲੋਕਪਾਲ ਬਣਾਵਾਂਗੇ ਦਿੱਲੀ ਵਿੱਚ ਸਾਡੀ ਸਰਕਾਰ ਆਏ ਜੀ ਐਡਾ ਵੱਡਾ ਸੰਘਰਸ਼ ਕੀਤਾ ਇਹਨੇ ਹਜ਼ਾਰੇ ਦਾ 10 ਸਾਲ ਰਾਜ ਕੀਤਾ ਲੋਕਪਾਲ ਵੱਲ ਧਿਆਨ ਵੀ ਨਹੀਂ ਦਿੱਤਾ ਪੰਜਾਬ ਦੇ ਵਿੱਚ ਹੁਣ 3.5 ਸਾਲ ਤੋਂ ਰਾਜਪਾਲ ਭਾ ਗਿਆ ਲੋਕਪਾਲ ਜਾ ਕੇ ਦੇਖ ਲੋ ਉਹਦੇ ਪੱਲੇ ਕੱਖ ਨਹੀਂਗਾ ਇੱਥੇ ਵੀ ਲੋਕਪਾਲ ਨਹੀਂ ਬਣਾਇਆ ਸਵਰਾਜ ਦਾ ਮਾਡਲ ਉਸ ਸਵਰਾਜ ਦੀ ਕਿਤਾਬ ਹੀ ਪਾੜ ਦਿੱਤੀ ਆ ਔਰ ਹੁਣੇ ਕਹਿੰਦੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਮੁੰਡੇ ਆ ਰੋਜ਼ ਕਹਿ ਕੇ ਸਟੇਜ ਤੇ ਚੜ ਕੇ ਆਮ ਜਿਹੇ ਘਰਾਂ ਦੇ ਮੁੰਡੇ ਆਮ ਜਿਹੇ ਘਰਾਂ ਦੇ ਮੁੰਡੇ ਔਰ ਇਹਨਾਂ ਦੇ ਰਾਜ ਸਭਾ ਦੇ ਮੈਂਬਰਸ ਤੇ ਇਹਨਾਂ ਦੇ ਮਿਨਿਸਟਰਸ ਕੌਣ ਨੇ ਆ ਜਿਹੜਾ ਹੁਣ ਰਾਜ ਸਭਾ ਦਾ ਮੈਂਬਰ ਬਣਾਇਆ ਟ੍ਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਆ ਰਜਿੰਦਰ ਗੁਪਤਾ ਹਜ਼ਾਰਾਂ ਕਰੋੜਾਂ ਦਾ ਮਾਲਕ ਮੇਰੇ ਵੀਰੋ ਉਸ ਤੋਂ ਪਹਿਲਾਂ ਜਿਹੜਾ ਰਾਜ ਸਭਾ ਦਾ ਬਣਾਇਆ ਅਸ਼ੋਕ ਮਿੱਤ ਲਵਲੀ ਯੂਨੀਵਰਸਿਟੀ ਦਾ ਮਾਲਕ ਹਜ਼ਾਰਾਂ ਕਰੋੜਾਂ ਰੁਪਏ ਦਾ ਮਾਲਕ ਉਸ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਬਣਾਇਆ ਸੰਜੀਵ अरोड़ा ਉਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਏਸਟੇਟ ਦਾ ਮਾਲਕ ਔਰ ਫਿਰ ਉਸੇ ਸੰਜੀਵ अरोड़ा ਨੂੰ ਇੱਥੇ ਲਿਆ ਕੇ ਹੁਣ ਮਨਿਸਟਰ ਬਣਾਤਾ ਇਹਨਾਂ ਦੇ ਹੋਰ ਵੀ ਮਨਿਸਟਰਸ ਔਰ ਇਹਨਾਂ ਦੇ ਜਿਹੜੇ ਐਮ ਐਲ ਏਜ਼ ਭਾਵਾਂ ਉਹ ਕਿਸੇ ਆਮ ਘਰ ਤੋਂ ਆਉਂਦੇ ਹੁਣ ਲੇਕਿਨ ਅੱਜ ਆਮ ਘਰ ਦੇ ਨਹੀਂ ਰਹਿ ਗਏ ਭਗਵੰਤਪਾਨ ਦਾ ਪਰਿਵਾਰ ਆਪ ਹੀ ਆਮ ਘਰ ਦਾ ਨਹੀਂ ਨਜ਼ਰ ਆਉਂਦਾ ਕਿਤੇ ਵੀ ਜਿਸ ਢੰਗ ਦੇ ਨਾਲ ਹੀਰੇ ਜਵਾਹਰਾਤ ਤੇ ਟੋ ਟੱਪੇ ਨਾਲ ਫਿਰਦੇ ਨੇ ਇਹ ਕੋਈ ਆਮ ਕਰਾਂ ਦੇ ਨਿਸ਼ਾਨੇ ਨਹੀਂ ਇਸ ਲਈ ਮੈਂ ਸਮਝਦਾ ਮੇਰਾ ਇਹ ਬਿਲਕੁਲ ਫਰਜ਼ ਬਣਦਾ ਤੁਹਾਡੇ ਧਿਆਨ ਵਿੱਚ ਲਾਉਣਾ ਹੈ अनेका ਹੋਰ ਗੱਲਾਂ ਨੇ ਜਿਹਦੇ ਨਾਲ ਇਹ ਸਾਬਤ ਹੁੰਦਾ ਕਿ ਹੋਲੇ ਨੇ ਇਹ ਨਸਲੀ ਨਹੀਂਗੇ ਇਹ ਨਕਲੀ ਨੇ ਜਾਂ ਅਸਲੀ ਨਹੀਂਗੇ ਇਹ ਨਕਲੀ ਨੇ ਅੱਜ ਭਗਵੰਤ ਮਾਨ ਆਪਣਾ ਰਾਜ ਸਿਰਫ ਪੁਲਿਸ ਦੇ ਦਮ ਤੇ ਚਲਾ ਰਿਹਾ ਵਾ ਜਿਹੜਾ ਵੀ ਬੋਲਦਾ ਮੜਾ ਕੋਈ ਆਪੋਜੀਸ਼ਨ ਦਾ ਲੀਡਰ ਬੋਲਿਆ ਤੜਾ ਤੜ ਪਰਚੇ ਮਲਟੀਪਲ ਪਰਚੇ ਜ਼ਿਲਾਂਚ ਸੁੱਟਦੇ ਹੋ ਜੇ ਕੋਈ ਐਕਟਿਵਿਸਟ ਬੋਲਦਾ ਉਹਨਾਂ ਦੇ ਉੱਤੇ ਪਰਚੇ ਆ ਪਿੱਛੇ ਜੇ ਜਗਮਨ ਸਮਰੇ ਨੇ ਇੱਕ ਵੀਡੀਓ ਉਹਦੀ ਵਾਇਰਲ ਕੀਤੀ ਠੀਕ ਆ ਉਹ ਵੀਡੀਓ ਅਸਲੀ ਆ ਨਕਲੀ ਉਹ ਤਾਂ ਫੋਰੈਂਸਿਕ ਲੈਬਾਰਟਰੀ ਦੀ ਜਾਂਚ ਨੇ ਕਰਨਾ ਸੀ ਪਰ ਤੁਸੀਂ ਤੁਹਾਡੇ ਕੋ ਰਾਜ ਭਾਗ ਆ ਤੁਸੀਂ ਕਹਿਤਾ ਕਿ ਇੱਕ ਤਰਫਾ ਕੇ ਨਕਲੀ ਜਾਂ ਨਕਲੀ ਆ ਵੀਡੀਓ ਫਿਰ ਉਸ ਤੇ ਪਰਚਾ ਤਾਂ ਚਲੋ ਕਰਨਾ ਬਣਦਾ ਬਣਦਾ ਸੀ ਕਿ ਕਰਤਾ ਡਸਨਟ ਮੈਟਰ ਲੇਕਿਨ ਉਹਦੇ ਤੀਵੀਆਂ ਤੱਕ ਉਹਦੇ ਔਰਤਾਂ ਤੱਕ ਪਿੰਡ ਜੀਰੇ ਧਮਕੀਆਂ ਫੱਗੂ ਵਾਲਾ ਪਿੰਡ ਭਵਾਨੀਗੜ ਦੇ ਵਿੱਚ ਆ ਉਹਦਾ ਉਹਦੇ ਰਿਸ਼ਤੇਦਾਰ ਸਾਰੇ ਚੱਕ ਲੈਣ ਅਠ 10 ਬੰਦੇ ਚੱਕ ਕੇ ਜੀਲਾ ਵਿੱਚ ਛੁੱੜ ਦਿੱਤੇ ਤਰਨਤਾਰਨ ਦੇ ਜਿਮਨੀ ਚੌਣ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੀਆਂ ਔਰਤਾਂ ਤੱਕ ਨਹੀਂ ਬਖਸ਼ਿਆ ਜਿਹੜੀ ਉਹ ਬੀਬੀ ਲੜ ਰਹੀ ਆ ਸੁਖਵਿੰਦਰ ਕੌਰ ਸ਼ਾਇਦ ਉਹਨਾਂ ਦੀ ਜਿਹੜੀ ਧੀ ਆ ਉਸ ਦੇ ਉੱਤੇ ਮੁਕੱਦਮਾ ਪਤਾ ਨਹੀਂ ਹੋਰ ਕਿੰਨੇ ਲੋਕਾਂ ਦੇ ਉੱਤੇ ਮੁਕੱਦਮਾ ਪੰਜਾਬ ਅੱਜ ਇੱਕ ਪੁਲਿਸ ਰਾਜ ਹੈ ਪੰਜਾਬ ਇੱਕ ਪੁਲਿਸ ਸਟੇਟ ਹੈ ਕੋਈ ਮਾੜਾ ਜਿਹਾ ਸਰਕਾਰ ਦੇ ਖਿਲਾਫ ਕਿਤੇ ਟਵਿੱਟਰ ਹੈਂਡਲ ਤੇ ਬੋਲੇ ਕੋਈ ਫੇਸਬੁੱਕ ਤੇ ਬੋਲੇ ਕੋਈ ਟੀਵੀ ਦਾ ਐਂਕਰ ਬੋਲਣ ਦੀ ਜ਼ਰੂਰਤ ਰੱਖੇ ਉਹਨਾਂ ਦੇ ਉਸੇ ਵੇਲੇ ਪਰਚੇ ਦਰਜ ਕੀਤੇ ਜਾਂਦੇ ਨੇ ਔਰ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਸੀਲ ਕੀਤੇ ਜਾਂਦੇ ਨੇ ਬੰਦ ਕੀਤੇ ਜਾਂਦੇ ਨੇ ਇਸ ਤਰ੍ਹਾਂ ਤਾਂ ਕਦੀ ਮੁਗਲ ਤੇ ਅੰਗਰੇਜ਼ ਕਰਿਆ ਕਰਦੇ ਸੀਗੇ ਲੇਕਿਨ ਉਹਨਾਂ ਨਾਲੋਂ ਵੀ ਵੱਡਾ ਤਾਨਾਸ਼ਾ ਸਾਡਾ ਆਪਣਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਸੀ ਆਮ ਜੇ ਘਰਾਂ ਦੇ ਮੁੰਡੇ ਆ ਜੀ ਅਸੀਂ ਤਾਂ ਇੱਕ ਆਮ ਜੀ ਪਾਰਟੀ ਮੇਰੇ ਵੀਰੋ ਇਹ ਹੁਣ ਆਮ ਆਦਮੀ ਪਾਰਟੀ ਨਹੀਂਗੀ ਇਹ ਅਮੀਰ ਆਦਮੀਆਂ ਦੀ ਪਾਰਟੀ ਆ ਇਹ ਵੱਡੇ ਤੋਂ ਵੱਡੇ ਸ਼ਾਹੂਕਾਰ ਨੂੰ ਲਿਆ ਕੇ ਔਰ ਦਲ ਬਦਲੂਆਂ ਨੂੰ ਲਿਆ ਕੇ ਜਿਹੜੇ 2022 ਚ ਹਰਮੀਤ ਸੰਧੂ ਨੂੰ ਗਾਲਾਂ ਕੱਢਦੇ ਸੀ ਕਿ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸੰਧੂ ਨੂੰ ਹਰਾਇਆ ਜਾਵੇ ਤੇ ਹੁਣ ਉਸੇ ਹਰਮੀਤ ਸੰਧੂ ਨੂੰ ਲਿਆ ਕੇ ਆਪਣੇ ਨਾਲ ਖੜਾ ਕਰਕੇ ਇਹ ਵੀ ਭੁੱਲ ਜਾਂਦਾ ਫਿਰ ਚੁਟਕਲੇ ਸੁਣਾਉਣ ਲੱਗਾ ਕਹਿੰਦਾ ਲੋਕਾਂ ਨੂੰ ਪਤਾ ਨਹੀਂ ਉਹ ਕਿਹੜੀ ਪਾਰਟੀ ਚ ਆ ਉਹ ਕਿੱਥੇ ਨੇ ਉਹਨਾਂ ਨੂੰ ਅੱਜ ਵੀ ਨਹੀਂ ਪਤਾ ਕਿਹੜੀ ਪਾਰਟੀ ਚ ਜਿੰਨੇ ਬਾਈ ਇਲੈਕਸ਼ਨਾਂ ਵਿੱਚ ਉਮੀਦਵਾਰ ਉਤਾਰੇ ਭਗਵੰਤ ਮਾਨ ਨੇ ਚਾਹੇ ਉਹ ਚੱਬੇਵਾਲ ਤੋਂ ਸੀ ਚਾਹੇ ਉਹ ਜਲੰਧਰ ਵੈਸਟ ਤੋਂ ਸੀ ਭਗਤਜੀ ਚਾਹੇ ਉਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਪਾਰਲੀਮੈਂਟੋਸੀ ਤੇ ਚਾਹੇ ਉਹ ਹਰਮੀਤ ਸਿੰਘ ਸੰਧੂ ਤੇ ਚਾਹੇ ਗਿੱਦੜਵਾਦੇ ਡਿੰਪੀ ਢਿੱਲੋਂ ਉਹ ਸਾਰੇ ਯਾਰ ਉਹ ਦੂਜੀਆਂ ਪਾਰਟੀਆਂ ਤੋਂ ਦੂਸਰੇ ਪਾਰਟੀਆਂ ਚ ਡਿਫੈਕਟ ਕੀਤੇ ਹੋਏ ਆਦਮੀ ਤੁਸੀਂ ਨਾਲ ਲੈ ਕੇ ਆਏ ਸੀ ਪਰ ਫਿਰ ਵੀ ਕਹੀ ਜਾਂਦੇ ਸੀ ਆਮ ਜਿੰਬਦ ਦੇ ਅਸੀਂ ਕਟੜ ਇਮਾਨਦਾਰ ਕਟੜ ਇਮਾਨਦਾਰੀ ਦਾ ਜਲੂਸ ਤਾਂ ਹੁਣ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੋਂ ਨਿਕਲ ਗਿਆ ਵਾ ਅੱਜ ਤੱਕ ਨੀ ਕੋਈ ਸ਼ਬਦ ਬੋਲੇ ਸਿਰਫ ਕਹਾਂ ਸੀ ਸਸਪੈਂਡ ਕਰਤਾ ਸਸਪੈਂਡ ਤਾਂ ਤੁਹਾਨੂੰ ਕਰਨੇ ਪੈਣਾ ਸੀਗਾ ਆਈਪੀਐਸ ਔਰ ਪੀਪੀਐਸ ਦੇ ਰੂਲਸ ਕਹਿੰਦੇ ਨੇ ਕਿ 48 ਘੰਟੇ ਜਿਸੇ ਕਸਟਡੀ ਪੁਲਿਸ ਕਸਟਡੀਜ਼ ਰਹਿਣ ਤੋਂ ਬਾਅਦ ਆਦਮੀ ਜਿਹੜਾ ਉਹ ਨੌਕਰੀ ਦੇ ਉੱਤੇ ਤਾਇਨਾਤ ਨਹੀਂ ਰਹਿ ਸਕਦਾ ਉਹਨੂੰ ਸਸਪੈਂਡ ਹੋਣਾ ਪਵੇਗਾ ਟヨタ ਹਾਈਲੈਕਸ ਦੀ 144 ਗੱਡੀਆਂ ਪੁਲਿਸ ਨੂੰ ਲੈ ਕੇ ਦਿੱਤੀਆਂ ਉਹਦੇ ਵਿੱਚ 15-20 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਉਹਦੇ ਬਾਰੇ ਅਜੇ ਤੱਕ ਇਹਨਾਂ ਨੇ ਕੋਈ ਲਫ਼ਜ਼ ਨਹੀਂ ਬੋਲਿਆ ਮੇਰੇ ਵੀਰੋ ਇਸ ਕਰਕੇ ਮੈਂ ਮੇਰਾ ਫਰਜ਼ ਬਣਦਾ ਸੀ ਕਿ ਜਿਹੋ ਜਿਹੇ ਕਹਾਣੀਆਂ ਤੁਹਾਨੂੰ ਭਗਵੰਤ ਮਾਨ ਸੁਣਾਉਂਦਾ ਕਿਉਂ ਨਾ ਅੱਜ ਇੱਕ ਉਹ ਕਹਾਣੀ ਰਾਜੇ ਦੇ ਤਵੇਲੇ ਦੀ ਤੇ ਉਹਦੀ ਰਾਣੀ ਦੀ ਤੇ ਰਾਜੇ ਖੁਦ ਦੀ ਨਕਲੀ ਹੋਣ ਦੀ ਕੌਣ ਸੁਣਾਈ ਜਾਵੇ ਤੇ ਅਸਲ ਕੌਣ ਸੀਗਾ ਮਹਾਰਾਜਾ ਰਣਜੀਤ ਸਿੰਘ ਤੇ ਸਾਡੇ ਗੁਰੂ ਸਹਿਬਾਨ ਤੇ ਸਾਡੇ ਉਹ ਜੋਧੇ ਪੰਜਾਬ ਦੇ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਨੂੰ ਬਚਾਉਣ ਵਾਸਤੇ ਉਹਦੀ ਹਿਫਾਜ਼ਤ ਲਈ ਔਰ ਇਨਸਾਨੀਅਤ ਦੀ ਹਿਫਾਜ਼ਤ ਲਈ ਕੁਰਬਾਨੀਆਂ ਕੀਤੀਆਂ ਉਹ ਸੀ ਨਸਲੀ ਤੇ ਉਹ ਸੀ ਅਸਲੀ ਤੇ ਮੇਰੇ ਵੀਰੋ ਇਹ ਹਨ ਨਕਲੀ ਔਰ ਇਹ ਹਨ ਉਹ ਲੋਕ ਜਿਹੜੇ ਤੁਹਾਡੀਆਂ ਅੱਖਾਂ 'ਚ ਘੱਟਾ ਪਾ ਕੇ ਤੇ ਤੁਹਾਨੂੰ ਰੋਜ਼ ਨਵੇਂ ਚੁਟਕਲੇ ਤੇ ਕਹਾਣੀਆਂ ਸੁਣਾ ਕੇ ਤੇ ਪੰਜਾਬ ਦਾ ਸਤਿਆਨਾਸ਼ ਬੇੜਾ ਗਰ ਕਰ ਰਹੇ ਨੇ 4 ਲੱਖ ਕਰੋੜ ਰੁਪਏ ਦਾ ਕਰਜ਼ਈ ਹੈ ਪੰਜਾਬ ਭ੍ਰਿਸ਼ਟਾਚਾਰ ਤੌਬਾ ਮੇਰੀ ਸ਼ਾਇਦ 75 ਸਾਲਾਂ ਵਿੱਚ ਇੰਨਾ ਭ੍ਰਿਸ਼ਟਾਚਾਰ ਨਹੀਂ ਹੋਇਆ ਹੋਊਗਾ ਜਿਹੜਾ ਅੱਜ ਪੰਜਾਬ ਦੇ ਥਾਣਿਆਂ ਤਹਿਸੀਲਾਂ ਸਰਕਾਰੀ ਦਫ਼ਤਰਾਂ ਵਿੱਚ ਚੱਲ ਰਿਹਾ ਅਗਰ ਕੋਈ ਫੇਅਰ ਜਾਂਚ ਹੋਵੇ ਸੀਬੀਆਈ ਜੇ ਕਰੇ ਪੰਜਾਬ ਦੀ ਟੌਪ ਬਿਊਰੋਕ੍ਰੇਸੀ ਔਰ ਟੌਪ ਪੋਲੀਟੀਕਲ ਜਮਾਤ ਦੀ ਤਾਂ ਮੇਰਾ ਖਿਆਲ ਹੈ ਜਿਹੜਾ ਕਰਜ਼ਾ ਪੰਜਾਬ ਦਾ ਉਹ ਇਹਨਾਂ ਦੇ ਕੋਲੋਂ ਹੀ ਪ੍ਰਾਪਤ ਕੀਤਾ ਜਾ ਸਕਦਾ ਅਗਰ ਮੇਰੀ ਕਹਾਣੀ ਚੰਗੀ ਲੱਗੀ ਕਿਉਂਕਿ ਕਹਾਣੀ ਦਾ ਸੋਰਸ ਮੈਂ ਦੱਸਣਾ ਚਾਹੁੰਨਾ ਵਿਸ਼ਵ ਪ੍ਰਸਿੱਧ ਟਾਡੀ ਜੱਥਾ ਗੁਰਪ੍ਰਤਾਪ ਸਿੰਘ ਪਦਮ ਨਾ ਉਹਨਾਂ ਤੋਂ ਚੱਕਿਆ ਮੈਂ ਉਹਨਾਂ ਦਾ ਫੈਨ ਵੀ ਹਾਂ ਉਹਨਾਂ ਦੀਆਂ ਗੱਲਾਂ ਸੁਣਦਾ ਉਹਨਾਂ ਦੀਆਂ ਜੋ ਉਹ ਟਾਡੀ ਵਾਰਾਂ ਗਾਉਂਦੇ ਨੇ ਟਾਡੀ ਇੱਕ ਸਾਡਾ ਸਪੀਕਿੰਗ ਹਿਸਟਰੀ ਅਗਾ ਵਧਾਉਂਦੇ ਨੇ ਤੁਹਾਨੂੰ ਜਾਣੂ ਕਰਵਾਉਂਦੇ ਨੇ ਇਹ ਕਹਾਣੀ ਦਾ ਸੋਰਸ ਉਥੋ ਉਹਨਾਂ ਦੇ YouTube ਚੈਨਲ ਦੇ ਉੱਤੇ ਪਈ ਤੁਸੀਂ ਪਾ ਸਕਦੇ ਲੇਕਿਨ ਅੱਜ ਇਹ ਕਹਾਣੀ ਬਿਲਕੁਲ ਭਗਵੰਤ ਮਾਨ ਤੇ ਉਹਦੇ ਸਾਥੀਆਂ ਤੇ ਟੁੱਕਦੀ ਮੇਰੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ